ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਜਿਹੜੀ ਆਪਾਂ ਅੱਜ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ ਸਕਰੀਨ ਦੇ ਉੱਤੇ, ਜਿਹੜੀ ਜੀਰੀ ਆਪਣੀ ਪੂਸਾ ਯੂਨੀਵਰਸਿਟੀ ਵੱਲੋਂ, ਦਿੱਲੀ ਵਾਲਿਆਂ ਵੱਲੋਂ ਡਾਕਟਰ ਏ ਕੇ ਸਿੰਘ ਨੇ ਲਾਂਚ ਕੀਤੀ ਸੀ ਪਿਛਲੇ ਸਾਲ, ਪੀ ਬੀ ਉੱਨੀ ਸੌ ਪਚਾਸੀ, ਜਿਹਦੇ ਉੱਤੇ ਪ੍ਰਸ਼ੂਟ ਨਾਮ ਦੀ ਦਵਾਈ ਆਪਾਂ ਕਰ ਸਕਦੇ ਹਾਂ, ਡੀ ਐਸ ਆਰ ਕਰਕੇ ਉਹਦੇ ਉੱਤੇ ਕਰ ਸਕਦੇ ਹਾਂ, ਤਾਂ ਕਿ ਜਿਹੜਾ ਪਿਛਲੇ ਸਾਲ ਦਾ ਆਪਣਾ ਬੀਜ ਹੈ ਕੋਈ ਉਹ ਨਾ ਉੱਗੇ, ਜਾਂ ਅੜੰਗੇ ਜਿਹੜੇ ਨੇ ਕਈ ਪ੍ਰਕਾਰ ਦੇ ਜਿਹੜੇ ਨੇ ਪ੍ਰਸ਼ੂਟ ਦਵਾਈ ਜਿਹੜੀ ਹੈ ਮਾਰਦੀ, ਬਾਕੀ ਸਾਰੇ ਝੋਨਿਆਂ ਨੂੰ ਖਤਮ ਕਰਦੀ ਹੈ। ਸਿਰਫ ਪੀ ਬੀ ਉੱਨੀ ਸੌ ਪਚਾਸੀ, ਪੀ ਬੀ ਉੱਨੀ ਸੌ ਨਵਾਸੀ, ਇਹਨਾਂ ਦੋ ਬੀਜਾਂ ਦਾ ਉੱਤੇ ਪ੍ਰਸ਼ੂਟ ਦਵਾਈ ਜਿਹੜੀ ਹੈ ਕੋਈ ਅਸਰ ਨਹੀਂ ਕਰਦੀ, ਦੂਜੇ ਝੋਨੇ ਸਾਰੇ ਬਿਲਕੁਲ ਖਤਮ ਕਰ ਦਿੰਦੀ ਹੈ। ਇਸ ਕਰਕੇ ਕਿਸਾਨ ਵੀਰੋ, ਇਹ ਯੂਨੀਵਰਸਿਟੀ ਵੱਲੋਂ ਬੀਜ ਕੱਢੇ ਗਏ ਸਨ ਡੀ ਐਸ ਆਰ ਵਾਸਤੇ। ਬਾਕੀ ਤੁਸੀਂ ਕੱਦੂ ਕਰਕੇ ਵੀ ਲਾ ਸਕਦੇ ਹੋ ਝੋਨਾ ਇਹ, ਲੇਕਿਨ ਡੀ ਐਸ ਆਰ ਵਾਸਤੇ ਜ਼ਿਆਦਾ ਵਧੀਆ। ਆਪਾਂ ਨੇ ਜਿਹੜੇ ਕਿੱਲੇ ਦੇ ਵਿੱਚ ਖੜ੍ਹੇ ਹੋਏ ਆ, ਇਹ ਪੀ ਬੀ ਉੱਨੀ ਸੌ ਪਚਾਸੀ ਦਾ ਡੀ ਐਸ ਆਰ ਕੀਤਾ ਹੋਇਆ ਹੈ। ਤਾਂ ਕਿਸਾਨ ਵੀਰੋ, ਤੁਸੀਂ ਸਕਰੀਨ 'ਤੇ ਵੇਖ ਰਹੇ ਹੋ ਜੀ, ਇਹ ਝੋਨੇ ਦੇ ਵਿੱਚ ਬਹੁਤ ਸੋਹਣਾ ਝੋਨਾ ਜਿਹੜਾ ਕਿ ਪੀ ਬੀ ਉੱਨੀ ਸੌ ਪਚਾਸੀ। ਇਹ ਜਿਹੜੀ ਸੋਧ ਹੈ ਜੀ ਕਿਸਾਨ ਵੀਰੋ, ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਅਠਾਰਾਂ ਸੌ ਉਨਤਾਲੀ, ਇਹ ਪੰਦਰਾਂ ਸੌ ਨੌ ਦੀ ਸੋਧ ਹੈ ਜੀ। ਸਿਰਫ ਇਹਦੇ ਵਿੱਚ ਜੀਨ ਉਹ ਪਾਏ ਗਏ ਹਨ ਵੀ ਇਹਦੇ ਉੱਤੇ ਜਿਹੜੀ ਪ੍ਰਸ਼ੂਟ ਦਵਾਈ ਹੈ ਉਹਦੇ 'ਤੇ ਕਿਸੇ ਪ੍ਰਕਾਰ ਦਾ ਇਹਦਾ ਨੁਕਸਾਨ ਨਹੀਂ ਕਰਦੀ। ਦੂਜੇ ਜਦ ਕਿ ਦੂਜੇ ਝੋਨੇ ਸਾਰੇ ਪ੍ਰਕਾਰ ਦੇ ਝੋਨੇ ਜਿਹੜੇ ਨੇ ਉਹਨਾਂ ਨੂੰ ਨੁਕਸਾਨ ਕਰਦੀ, ਉਹਨਾਂ ਨੂੰ ਖਤਮ ਕਰ ਦਿੰਦੀ, ਜਿਸ ਤਰ੍ਹਾਂ ਆਪਾਂ ਰਾਊਂਡ ਅਪ ਦਵਾਈ ਖਤਮ ਕਰਦੀ ਹੈ। ਤਾਂ ਕਿਸਾਨ ਵੀਰੋ, ਆਪਣਾ ਇਹ ਕਿੱਲਾ ਝੋਨੇ ਦਾ ਦਸ ਕਿਲੋ ਬੀਜ ਪਾਇਆ ਸੀ ਆਪਾਂ ਨੇ ਪੀ ਬੀ ਉੱਨੀ ਸੌ ਪਚਾਸੀ। ਤਾਂ ਇਹ ਦੇਖੋ ਜੀ ਕਿੰਨਾ ਸੋਹਣਾ ਡੀ ਐਸ ਆਰ ਕਿੱਲਾ ਹੈ। ਤਾਂ ਕਿਸਾਨ ਵੀਰੋ, ਵੱਧ ਤੋਂ ਵੱਧ ਡੀ ਐਸ ਆਰ ਕਰਿਆ ਕਰੋ। ਨਵੇਂ ਬੀਜ ਕਾਫੀ ਵਧੀਆ ਆ ਚੁੱਕੇ ਨੇ ਡੀ ਐਸ ਆਰ ਵਾਸਤੇ। ਇੱਕ ਜਿਹੜੀ ਆਪਣੀ ਸਮੱਸਿਆ ਸੀ ਪਿਛਲੇ ਸਾਲ ਦੇ, ਜਿਹੜੇ ਥੱਲਿਓਂ ਆਪਣਾ ਝੋਨਾ ਬੀਜਦੇ ਸੀ ਉਹ ਨਿਕਲ ਕੇ ਬਰਾਬਰ ਰਲ ਜਾਂਦਾ ਹੁੰਦਾ ਸੀ ਤਾਂ ਮਿਕਸਿੰਗ ਹੋ ਜਾਂਦੀ ਸੀ। ਤਾਂ ਹੁਣ ਜਿਹੜੇ ਇਹ ਝੋਨੇ ਆਏ ਨੇ, ਇਹਦੇ ਉੱਤੇ ਪ੍ਰਸ਼ੂਟ ਦਵਾਈ ਮਾਰਨ ਨਾਲ ਤੁਹਾਡਾ ਪਿਛਲਾ ਝੋਨਾ ਸਾਰਾ ਹੀ ਖਤਮ ਹੋ ਜਾਂਦਾ। ਦੂਜਾ ਜਿਹੜਾ ਸਿਰਫ ਪੀ ਬੀ ਉੱਨੀ ਸੌ ਪਚਾਸੀ ਹੀ ਤੁਹਾਡਾ ਝੋਨਾ ਜਿਹੜਾ ਇਹ ਬਚਦਾ। ਤਾਂ ਦੇਖੋ ਆਪਣਾ ਡੀ ਐਸ ਆਰ ਕੀਤਾ ਝੋਨਾ, ਇਹ ਆਪਾਂ ਨੇ ਵੀਹ ਜੁਲਾਈ ਨੂੰ ਕੀਤਾ ਸੀ। ਵੀਹ ਜੁਲਾਈ ਨੂੰ ਆਪਾਂ ਨੇ ਇਹ ਡੀ ਐਸ ਆਰ ਝੋਨਾ ਕੀਤਾ ਸੀ ਜੀ।
ਸੌਰੀ, ਵੀਹ ਮਈ ਨੂੰ ਕੀਤਾ ਸੀ ਜੀ, ਵੀਹ ਮਈ ਨੂੰ। ਤਾਂ ਝੋਨਾ ਗੱਭੇ ਦੀ ਤਿਆਰੀ 'ਚ। ਕਿਸਾਨ ਵੀਰੋ, ਜਿਹੜਾ ਆਪਾਂ ਇਹ ਝੋਨਾ ਸੀ ਡੀਐਸਆਰ ਕੀਤਾ ਸੀ ਪੀ ਬੀ ਉੱਨੀ ਸੌ ਪਚਾਸੀ ਵੀਹ ਮਈ ਨੂੰ, ਵੀਹ ਮਈ ਨੂੰ ਇਹ ਝੋਨਾ ਡੀਐਸਆਰ ਕੀਤਾ ਸੀ। ਤਾਂ ਝੋਨੇ ਦੀ ਲੈਂਥ ਵੇਖ ਲਓ ਕਾਫੀ, ਤਾਂ ਪੇਡਾ ਬਹੁਤ ਸੋਹਣਾ ਆ ਦੇਖੋ ਜੀ, ਬਿਲਕੁਲ ਸਾਫ਼ ਝੋਨਾ, ਕਿਸੇ ਪ੍ਰਕਾਰ ਦਾ ਰੋਗ ਨਹੀਂ, ਗੱਭੇ ਦੀ ਤਿਆਰੀ 'ਚ ਝੋਨਾ। ਤਾਂ ਇਹ ਝੋਨਾ ਜਿਹੜਾ ਪੰਦਰਾਂ ਸੌ ਨੌ ਦੀ ਸੋਧ ਹੈ ਜੀ। ਤਾਂ ਕਿਸਾਨ ਵੀਰੋ, ਵੱਧ ਤੋਂ ਵੱਧ ਜਿਹੜਾ ਆਪਣਾ ਝੋਨਾ ਡੀਐਸਆਰ ਜ਼ਰੂਰ ਕਰਿਆ ਕਰੋ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੇ ਜਿਸ ਤਰ੍ਹਾਂ ਕਿ ਇਸ ਟਾਈਮ ਪਾਣੀ ਦੀ ਕਾਫੀ ਸ਼ੋਰਟੇਜ ਆਈ ਇਸ ਸਾਲ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਸ ਤਰ੍ਹਾਂ ਹੀ ਸ਼ੋਰਟੇਜ ਰਹੇਗੀ ਪਾਣੀ ਦੀ, ਬਰਸਾਤਾਂ ਘੱਟ ਗਈਆਂ ਨੇ। ਤੇ ਡੀਐਸਆਰ ਝੋਨੇ ਨੂੰ ਤੁਸੀਂ ਬੇਸ਼ੱਕ ਅੱਠ ਅੱਠ ਦਿਨ ਪਾਣੀ ਦਸ ਦਸ ਦਿਨ ਨਾ ਲਾਓ ਤਾਂ ਤਾਂ ਵੀ ਚੱਲ ਜਾਂਦਾ ਜੀ। ਤਾਂ ਕਿਸਾਨ ਵੀਰੋ, ਵੱਧ ਤੋਂ ਵੱਧ ਡੀਐਸਆਰ ਕਰੋ, ਪਾਣੀ ਬਚਾਓ। ਤੇ ਆਪਣਾ ਇਹਦੇ 'ਚ ਇੱਕ ਦੋ ਹੋਰ ਫਾਇਦੇ ਨੇ ਜੀ, ਜਿਹੜਾ ਬਕਾਨੀ ਰੋਗ ਨਹੀਂ ਆਉਂਦਾ ਡੀਐਸਆਰ ਦੇ ਵਿੱਚ। ਆਪਣਾ ਝੋਨੇ 'ਚ ਵੇਖ ਲਓ, ਕਿਤੇ ਵੀ ਬਕਾਨੀ ਰੋਗ ਨਹੀਂ ਜੀ, ਲਾਸਟ ਬਹੁਤ ਘੱਟ ਆਉਂਦੇ ਨੇ ਜੀ। ਤਾਂ ਕਿਸਾਨ ਵੀਰੋ, ਵੱਧ ਤੋਂ ਵੱਧ ਡੀਐਸਆਰ ਕਰੋ ਤਾਂ ਕਿ ਆਪਣਾ ਪਾਣੀ ਵੈਸੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਜਿਹੜੇ ਕਿਸਾਨ ਵੀਰ ਭਰਾ ਨੇ ਅਗਲੇ ਸਾਲ ਆਪਣੇ ਕੋਲੋਂ ਪੀ ਬੀ ਉੱਨੀ ਸੌ ਪਚਾਸੀ ਦਾ ਬੀਜ ਲੈਣਾ ਹੋਵੇ ਤਾਂ ਬਿਲਕੁਲ ਪਿਓਰਟੀ ਬੀਜ ਦੀ ਆਪਾਂ ਬੀਜ ਦਿਆਂਗੇ ਜੀ, ਪੀ ਬੀ ਉੱਨੀ ਸੌ ਪਚਾਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।